100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਲੈ ਜਾਓ। 100 ਰੁਪਏ ਦਾ ਰੈਡੀਮੇਡ ਪਲਾਜੋ ਸੂਟ ਸਟਿਚ ਕੀਤਾ ਔਰ ਰੰਗ ਵੀ ਬਹੁਤ ਦਵਾਂਗੇ। 100 100 ਰੁਪਏ, 100 100 ਰੁਪਏ, 100 100 ਰੁਪਏ।
ਚੱਕੋ ਜੀ 25 ਰੁਪਏ ਦਾ ਦੁਪੱਟਾ, 25 ਰੁਪਏ ਦਾ ਦੁਪੱਟਾ ਕਾਟਨ ਦਾ ਚੱਕੋ, 50 ਰੁਪਏ ਦੇ ਦੋ।
ਕੋਈ ਕਹਿੰਦਾ 700 ਰੁਪਈਆ, ਕੋਈ ਕਹਿੰਦਾ 800 ਰੁਪਈਆ। 250 ਰੁਪਏ, 250 ਰੁਪਏ, 250 ਰੁਪਏ ਦੀ ਬੈੱਡ ਸ਼ੀਟ ਲੈ ਜਾਓ, ਸਿਰਫ 250 ਰੁਪਏ ਦੀ। ਔਰ ਰੰਗ ਬਹੁਤ ਦਵਾਂਗੇ, ਪ੍ਰਿੰਟ ਜਿੰਨੇ ਮਰਜ਼ੀ ਲੈ ਜਾਓ। 5 ਦਿਨ ਦੀ ਬਹੁਤ ਵੱਡੀ ਸੇਲ, 18 ਮਾਰਚ ਦਿਨ ਮੰਗਲਵਾਰ ਤੱਕ ਆ ਜਾਓ, ਲੈ ਜਾਓ 250 250, 250, 250 250।
ਉਹ ਚੱਕੋ ਕੈਂਬਰਿਕ ਦੇ ਸੂਟ, ਕੈਂਬਰਿਕ ਦੇ ਸੂਟ ਚੱਕੋ, 500 ਦੇ ਦੋ, 500 ਦੇ ਦੋ, 500 ਦੇ ਦੋ, 250 ਰੁਪਏ ਦਾ ਇੱਕ। ਆਹ ਚੱਕੋ, ਮੈਂ ਕਹਿੰਦਾ ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ, ਓਏ ਜਿੰਨੇ ਮਰਜ਼ੀ ਕਲਰ ਲੈ ਲਓ, 250 ਰੁਪਏ ਦਾ ਸੂਟ।
ਕੋਈ ਕਹਿੰਦਾ 900, ਕੋਈ ਕਹਿੰਦਾ 700, ਲੈ ਜਾਓ 700 ਦੇ ਦੋ। 350 ਰੁਪਏ ਦਾ ਸੂਟ ਦੇ ਰਹੇ ਆ, 350 ਰੁਪਏ ਦਾ ਸੂਟ। 5 ਦਿਨ ਦੀ ਹੱਲਾ ਬੋਲ ਸੇਲ, ਆ ਜਾਓ 18 ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ, 350 ਦਾ ਸੂਟ ਦਵਾਂਗੇ, ਰੰਗ ਵੀ ਬਹੁਤ ਸੋਹਣੇ ਦਵਾਂਗੇ। ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਨਾ ਤੁਸੀਂ ਫੇਰੀ ਲਾ ਕੱਪੜਾ ਵੇਚਦੇ ਹੋ, ਆ ਜਾਓ। 100 ਰੁਪਏ ਦਾ ਸੂਟ, 25 ਰੁਪਏ ਦਾ ਦੁਪੱਟਾ, 250 ਰੁਪਏ ਦੀ ਬੈੱਡ ਸ਼ੀਟ, ਨਾਲ ਦੀ ਨਾਲ 5-500, 6-600 ਦੇ ਸੂਟ 250 250।